MLA ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ ਵਿੱਚ ਪਿੰਡ ਸੁਲਤਾਨਵਿੰਡ ਵਿਖੇ ਹਲਕਾ ਦੱਖਣੀ ਦੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਹੋਏ। ਡਾਕਟਰ ਨਿੱਝਰ ਵੱਲੋਂ ਹਲਕਾ ਦੱਖਣੀ ਦੀਆਂ 16 ਵਾਰਡਾਂ ਵਿੱਚ ਕਰਵਾਏ ਗਏ ਵਿਕਾਸ ਕੰਮਾਂ ਦੇ ਮੱਦੇਨਜ਼ਰ ਡਾਕਟਰ ਨਿੱਝਰ ਵੱਲੋਂ MP ਚੋਣਾਂ ਦੇ ਸਬੰਧ ਵਿੱਚ ਰੱਖੀ ਗਈ ਮੀਟਿੰਗ ਵਿੱਚ ਹਲਕਾ ਦੱਖਣੀ ਦੀਆਂ 16 ਵਾਰਡਾਂ ਦੇ ਦਰਜਾ ਬਦਰਜਾ ਅਹੁਦੇਦਾਰ, ਵਲੰਟੀਅਰ ਵੱਡੀ ਗਿਣਤੀ ਵਿੱਚ ਪਹੁੰਚੇ। ਰੇਨਬੋ ਰਿਜ਼ੋਰਟ ਦੇ ਵਿੱਚ ਪਹੁੰਚੇ ਵਰਕਰਾਂ ਦੇ ਠਾਠਾਂ ਮਾਰਦੇ ਇਕੱਠ ਇੱਕ ਵੱਡੀ ਰੈਲੀ ਦਾ ਰੂਪ ਧਾਰ ਗਿਆ।
ਚੇਅਰਮੈਨ ਜਸਪ੍ਰੀਤ ਜੀ, ਝੰਜਲ ਸਾਹਿਬ ਆਪਣੇ, ਮੇਰੇ ਉੱਥੇ ਬੈਠੇ ਥੱਲੇ ਮੇਰੇ ਦਫ਼ਤਰ ਇੰਚਾਰਜ ਅਸ਼ੋਕ ਕੁਮਾਰ ਜੀ, ਸਮੁੱਚੀ ਟੀਮ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਡਾਕਟਰ ਸਾਹਿਬ ਨਿੱਝਰ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਇਕੱਠੇ ਹੋਏ ਨੇ। ਅੱਜ ਆਹ ਜਿਹੜਾ ਇਕੱਠ ਵੇਖਦਾ, ਠਾਠਾਂ ਮਾਰਦਾ ਜਿਹੜਾ ਇਕੱਠ, ਇੱਥੋਂ ਪਤਾ ਲੱਗਦਾ ਵਾ, ਇਹ ਜਿਹੜੇ ਡਿਪਟੀ ਸਾਹਿਬ ਨੇ ਕਿਹਾ ਸੀ, ਅਸ਼ੋਕ ਕੁਮਾਰ ਜੀ ਨੇ, ਆਪਾਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਨੂੰ ਇੰਨਾ ਪਤਾ ਲੱਗਦਾ, ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਖਲੋਤੇ ਨੇ ਇੱਥੇ, ਮੈਂ ਇੱਕ ਜੈਕਾਰਾ ਲਾਵਾਂਗਾ, ਉਹ ਜੈਕਾਰੇ ਦੇ ਵਿੱਚ ਫਤਿਹ ਬੁਲਾਣੀ ਹੈ ਪੂਰੀ, ਜੈਕਾਰੇ ਦੇ ਨਾਲ ਪਤਾ ਲੱਗੇ, ਡਾਕਟਰ ਸਾਹਿਬ ਨੂੰ ਬਾਹਰ ਪਤਾ ਲੱਗ ਜੇ, ਇਹਨਾਂ ਦੀ ਟੀਮ ਨੂੰ ਪਤਾ ਲੱਗ ਜੇ, ਸਮੁੱਚੇ ਵਲੰਟੀਅਰ ਨੂੰ ਪਤਾ ਲੱਗ ਜੇ, ਸਮੁੱਚੇ ਬਲਾਕ ਪ੍ਰਧਾਨਾਂ ਨੂੰ ਪਤਾ ਲੱਗ ਜੇ, ਸਾਰਿਆਂ ਨੂੰ। ਇਹ ਸਾਰੇ ਆਪਾਂ ਵੇਖਣਾ ਨਾਲ ਜੈਕਾਰਾ ਲਾ ਕੇ, ਬੋਲੇ ਸੋ ਨਿਹਾਲ। ਦੇਖ ਤੇ
ਇਸ ਮੌਕੇ MP ਸੀਟ ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਅਤੇ ਉਹਨਾਂ ਦਾ ਨਿੱਘਾ ਸਵਾਗਤ ਹਲਕਾ ਦੱਖਣੀ ਦੇ ਆਗੂਆਂ ਦੇ ਦੁਆਰਾ ਕੀਤਾ ਗਿਆ।
ਧਾਲੀਵਾਲ ਸਾਹਿਬ, ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਕਿ ਤੁਹਾਡੇ ਕੋਲ ਨੌ ਹਲਕੇ ਨੇ, ਤੁਸੀਂ ਦੱਖਣੀ ਦਾ ਫਿਕਰ ਨਾ ਕਰਿਓ। ਆਹ ਦੇਖੋ, ਨਾਰੀ ਸ਼ਕਤੀ, ਨਾਰੀ ਸ਼ਕਤੀ। ਸੋ ਵੀਰੋ, ਅੱਜ ਧਾਲੀਵਾਲ ਸਾਹਿਬ ਸਾਡੇ 100 ਪਰਿਵਾਰ ਜੁੜ ਰਹੇ ਅੱਜ। ਤੁਸੀਂ ਜਦੋਂ ਆਪਣੀ ਸਪੀਚ ਖਤਮ ਕਰ ਲੋਗੇ ਤੇ ਸਭ ਨੂੰ ਪਰਿਵਾਰਾਂ ਨੂੰ ਸਰੋਪੇ ਪਾ ਕੇ ਪਰਿਵਾਰ ਵੱਡਾ ਕਰਨਾ ਆਪਣਾ। ਸੋ ਵੀਰੋ, ਜਿਹੜੀ ਮੈਂ ਗੱਲ ਕਰਨੀ ਤੁਹਾਡੇ ਨਾਲ ਕਿ ਸਾਡੀ ਸਰਕਾਰ ਨੇ ਆ ਕੇ ਹਲਕੇ ਦੱਖਣੀ ਵੱਲ ਖਾਸ ਧਿਆਨ ਦਿੱਤਾ ਹੈ। ਆ ਜਿਹੜੀ ਸੜਕ ਸਾਹਮਣੇ ਬਣੀ ਪਈ ਆ, ਜਿਹੜੇ ਪਿੰਡ ਦੇ ਬੰਦੇ ਉਹ ਜਾਣਦੇ ਕੀ ਹਾਲਤ ਸੀ ਇਹਦੀ, ਜਿਹੜੇ ਸ਼ਹਿਰੀ ਆ ਉਹਨਾਂ ਨੂੰ ਵੀ ਖਬਰ ਮਿਲ ਗਈ ਹੋਏਗੀ। ਉਹਦੇ ਬਾਅਦ ਭਾਈ ਮੰਝ ਰੋਡ ਬਣੀ, ਤਮਾਮ ਗਲੀਆਂ ਬਣੀਆਂ, ਸਾਰੀਆਂ ਗਲੀਆਂ ਬਣ ਚੱਲੀਆਂ ਨੇ, ਕੋਈ ਦੋ ਚਾਰ ਭਾਵੇਂ ਰਹਿ ਗਈਆਂ, ਹੁਣ ਅਸੀਂ ਪੂਰੀਆਂ ਕਰ ਦੇਣੀਆਂ ਇਸ ਸਾਲ 'ਚ।
ਜਿਹੜਾ ਨਹਿਰੀ ਪਾਣੀ ਆਉਣਾ, ਨਹਿਰੀ ਪਾਣੀ, ਉਹਦੀ ਪਾਈਪਾਂ ਵਿਛ ਗਈਆਂ ਨੇ। ਜਿਹੜਾ ਪਲਾਂਟ ਬੱਲੇ, ਉਹ ਬਣ ਰਿਹਾ ਆ। ਅਗਲੇ ਸਾਲ ਇਹਨਾਂ ਦਿਨਾਂ ਤੱਕ ਮੈਨੂੰ ਪੂਰੀ ਆਸ ਹੈ ਕਿ ਅਸੀਂ ਨਹਿਰੀ ਪਾਣੀ, ਪਿਉਣ ਵਾਲਾ ਨਹਿਰੀ ਪਾਣੀ ਤੁਹਾਡੇ ਤੱਕ ਲੈ ਕੇ ਆ ਜਾਵਾਂਗੇ। ਥੱਲੇ ਬੋਰਾਂ ਚੋਂ ਪਾਣੀ ਨਹੀਂ ਲੈ ਕੇ ਆਉਣਾ ਪਏਗਾ, ਸਾਰੀ ਪਾਈਪਾਂ ਪੈ ਗਈਆਂ, ਟੈਂਕੀਆਂ ਬਣ ਰਹੀਆਂ ਜੀ। ਦੂਜੀ ਗੱਲ ਆ, ਸੁਲਤਾਨਵਿੰਡ ਸੜਕ ਜਿੱਥੇ ਜਾ ਕੇ ਮਿਲਦੀ ਆ ਨਹਿਰ ਤੇ, ਉੱਥੇ ਟ੍ਰੈਫਿਕ ਜੈਮ ਹਮੇਸ਼ਾ ਰਹਿੰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਉੱਥੇ ਫਲਾਈਓਵਰ ਬ੍ਰਿਜ ਜਿਹੜਾ ਉਹ ਬਣ ਰਿਹਾ, ਉਹਦਾ ਠੇਕਾ ਲੱਗ ਚੁੱਕਾ ਹੈ, ਨੀਂਹ ਪੱਥਰ ਰੱਖਿਆ ਜਾ ਚੁੱਕਾ ਹੈ, ਉਹ ਸਮਝ ਲਓ ਬਣ ਗਿਆ। ਜਿਹੜਾ ਪੁਲ ਆ ਸੁਲਤਾਨਵਿੰਡ ਦਾ ਪੁਲ, ਇਹ ਡਬਲ ਹੋ ਜਾਏਗਾ, ਡਬਲ। ਸੁਲਤਾਨਵਿੰਡ ਦਾ ਪੁਲ ਡਬਲ ਹੋ ਜਾਏਗਾ। ਸਤਿ ਸ੍ਰੀ ਅਕਾਲ। ਜਿਹੜੀ ਸੜਕ ਜਾਂਦੀ ਹੈ ਕਿ ਤਰਨਤਾਰਨ ਰੋਡ ਤੇ ਤਿੰਨ ਸੜਕਾਂ ਬਣੀਆਂ ਨੇ ਪੁਲ ਦੇ ਉੱਤੇ, ਚੌਥੀ ਜਿਹੜੀ ਸੜਕ ਬੋੜੂ ਨੂੰ ਜਾਣੀ ਆ, ਉਹ ਵੀ ਪਾਸ ਹੋ ਗਈ ਆ। ਸੋ ਬਹੁਤ ਛੇਤੀ ਉਹ ਬਣਨੀ ਸ਼ੁਰੂ ਹੋ ਜਾਏਗੀ। ਜਿੰਨੇ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜਾਣਾ ਹੋਏਗਾ, ਤੁਹਾਡਾ ਰਾਹ ਬਹੁਤ ਵਧੀਆ ਔਰ ਬਹੁਤ ਸੌਖਾ ਵਧੀਆ ਬਣ ਜਾਏਗਾ। ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਵੀਰ ਸ਼ਹਿਰੋਂ ਆਏ ਨੇ ਤੇ ਜਿਹੜੇ ਸ਼ਹਿਰੋਂ ਆਏ ਨੇ, ਸ਼ਹਿਰ ਦੇ ਵਿੱਚ ਭਗਤਾਂ ਵਾਲੇ ਦਾ ਜਿਹੜਾ ਫਲਾਈਓਵਰ ਆ, ਉਹ ਵੀ ਮੇਰੀ ਮਿਨਿਸਟਰ ਸਾਹਿਬ ਨਾਲ ਗੱਲ ਹੋਈ ਆ ਤੇ ਮਿਨਿਸਟਰ ਸਾਹਿਬ ਨੇ ਉਹ ਵੀ ਇੱਕ ਸਕੀਮ ਚ ਪਾ ਦਿੱਤੀ ਆ। ਸੋ ਸਾਡਾ ਉਹ ਵੀ ਪੁਲ ਅਗਲੇ 3 ਸਾਲਾਂ 'ਚ ਬਣਨਾ ਸ਼ੁਰੂ ਹੋ ਜਾਏਗਾ ਔਰ ਬਹੁਤ ਸਾਰਾ ਬਣ ਜਾਏਗਾ। ਉਹਦੇ ਬਾਅਦ ਸਤਿ ਸ੍ਰੀ ਅਕਾਲ। ਫਿਰ ਆਪਾਂ ਸਿਹਤ ਦੀ ਗੱਲ ਕਰੀਏ ਤੇ ਨੌ ਮੁਹੱਲਾ ਕਲੀਨਿਕ, ਨੌ ਅਸੀਂ ਦੱਖਣੀ 'ਚ ਲੈ ਆਏ ਆ। ਆਹ ਵੋਟਾਂ ਪੈ ਕੇ ਹਟਦੀਆਂ ਤੇ ਆਪਾਂ ਦੋ ਚਾਰ ਹੋਰ ਲੈ ਆਉਣੇ ਆ। ਸੋ ਸਭ ਨੂੰ ਫ੍ਰੀ ਸਿਹਤ ਜਿਹੜੀ ਹੈ, ਉਹ ਸਾਡੀ ਸਰਕਾਰ ਜਿਹੜੀ ਹੈ, ਇਹ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੁੰਦੀ ਹੈ।
ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਮਐਲਏ, ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਣਾਂ ਦੀ ਅਗਵਾਈ ਦੇ ਵਿੱਚ ਆਪਣੇ ਵਰਕਰਾਂ ਦੀ ਮੀਟਿੰਗ ਕਰ ਰਹੇ ਹਾਂ। ਤੁਹਾਨੂੰ ਸਭ ਨੂੰ ਪਤਾ ਕਿ ਚੋਣਾਂ ਦਾ ਬਿਗਲ, ਲੋਕ ਸਭਾ ਦਾ ਬਿਗਲ ਜਿਹੜਾ ਵੱਜ ਗਿਆ, 1 ਜੂਨ ਨੂੰ ਆਪਾਂ ਸਭ ਲੋਕਾਂ ਨੇ ਵੋਟਾਂ ਪਾਉਣੀਆਂ। ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਨੇ ਮੈਨੂੰ ਅੰਮ੍ਰਿਤਸਰ ਲੋਕ ਸਭਾ ਦਾ ਉਮੀਦਵਾਰ ਐਲਾਨਿਆ, ਗੁਰੂ ਰਾਮਦਾਸ ਜੀ ਦੀ ਨਗਰੀ ਦਾ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ। ਬਸ ਮੈਂ ਤੁਹਾਨੂੰ ਕਹਿਣਾ ਆ ਕਿ ਇਸ ਵੇਲੇ ਜਿਸ ਢੰਗ ਦੇ ਨਾਲ ਆਪਣੀਆਂ ਸੜਕਾਂ, ਆਪਣੇ ਪੁਲ, ਜਿੱਦਾਂ ਡਾਕਟਰ ਨਿੱਜਰ ਦੱਸ ਰਹੇ ਸੀਗੇ, ਜਿਸ ਢੰਗ ਦੇ ਨਾਲ ਵਿਕਾਸ ਹੋ ਰਿਹਾ ਪੂਰੇ ਪੰਜਾਬ ਦਾ, ਤੁਹਾਡੇ ਹਲਕੇ ਦਾ, ਜੇ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦਾ ਹੋਰ ਵਿਕਾਸ ਹੋਵੇ, ਪੰਜਾਬ ਦੇ ਵਿੱਚ ਚੰਗੇ ਚੰਗੇ ਸਕੂਲ ਬਣਨ, ਪੰਜਾਬ ਦੇ ਵਿੱਚ ਚੰਗੇ ਚੰਗੇ ਹਸਪਤਾਲ ਬਣਨ, ਤੇ ਆਪਾਂ ਨੂੰ 1 ਜੂਨ ਨੂੰ ਝਾੜੂ ਤੇ ਮੋਹਰਾਂ ਲਾ ਕੇ ਪੰਜਾਬ ਦੇ 13 ਦੇ 13 ਲੋਕ ਸਭਾ ਉਮੀਦਵਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜਿਤਾ ਕੇ ਲੋਕ ਸਭਾ ਵਿੱਚ ਭੇਜਣੇ ਚਾਹੀਦੇ ਆ। ਔਰ ਜਿੰਨਾ ਤੁਹਾਡਾ ਪਿਆਰ ਮਿਲ ਰਿਹਾ, ਅਜੇ ਆਪਾਂ 17 ਤਰੀਕ ਨੂੰ ਹੀ ਇਹ ਕੰਪੇਨ ਜਿਹੜੀ ਸ਼ੁਰੂ ਕੀਤੀ ਹੈ। ਅਸੀਂ ਅਜੇ ਹਲਕਾ ਵਾਈਜ਼ ਮੀਟਿੰਗਾਂ ਕਰ ਰਹੇ ਹਾਂ, ਸਾਡੇ ਵਲੰਟੀਅਰ ਡੋਰ ਟੂ ਡੋਰ ਕਰ ਰਹੇ ਆ। ਅਸੀਂ ਪਹਿਲਾਂ ਅਜਨਾਲਾ, ਰਾਜਾ ਸਾਂਸੀ, ਅਟਾਰੀ, ਮਜੀਠਾ, ਅੱਜ ਸਾਡੀ ਇਹ ਪੰਜਵੀਂ ਮੀਟਿੰਗ ਡਾਕਟਰ ਨਿੱਜਰ ਹੋਣਾਂ ਦੀ ਔਰ ਇਹਨਾਂ ਦੀ ਸਾਰੀ ਟੀਮ, ਜਸਪ੍ਰੀਤ ਹੋਣੀਂ, ਸਾਰੀ ਟੀਮ ਦੀ ਅਗਵਾਈ ਦੇ ਵਿੱਚ ਇਹ ਬੜੀ ਵਧੀਆ ਮੀਟਿੰਗ ਹੋ ਰਹੀ ਹੈ। ਕੱਲ੍ਹ ਵੀ ਅਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਨੀਆਂ, ਪਰਸੋਂ ਵੀ ਕਰਨੀਆਂ। ਸੋ ਭਰਾਓ, ਤੁਸੀਂ ਸਾਰਿਆਂ ਨੇ ਪੜ੍ਹਿਆ, ਅੱਜ ਦੁਪਹਿਰੇ ਤੋਂ ਸੁਣਿਆ ਅਮਿਤ ਸ਼ਾਹ ਕੀ ਕਹਿ ਰਿਹਾ। ਅਮਿਤ ਸ਼ਾਹ ਨੇ ਕਿਹਾ ਕਿ ਸਾਡਾ ਅਕਾਲੀ ਦਲ ਨਾਲ ਗੱਠਜੋੜ ਹੋ ਰਿਹਾ। ਜਦੋਂ ਅਸੀਂ ਕਹਿੰਦੇ ਸੀ, ਜਦੋਂ 740 ਕਿਸਾਨ ਦਿੱਲੀ ਦੀਆਂ ਹੱਦਾਂ ਦੇ ਉੱਤੇ ਸ਼ਹੀਦ ਹੋਏ, ਉਦੋਂ ਅਸੀਂ ਕਹਿੰਦੇ ਸੀ ਕਿ बादल के ਪੰਜਾਬ ਦੀ ਦੁਸ਼ਮਣ ਪਾਰਟੀ ਬੀਜੇਪੀ ਜਿਹੜਾ NRI ਭਰਾਵਾਂ ਦਾ ਹੱਲ ਕੀਤਾ। ਮੇਰੇ ਕਹਿਣ ਦਾ ਮਤਲਬ ਆ ਕਿ ਜੇ ਕੰਮ ਕੀਤਾ, ਜੇ 2 ਸਾਲ ਦੀ ਤੁਹਾਨੂੰ ਰਿਪੋਰਟ ਕਾਰਡ ਸਹੀ ਲੱਗਦਾ ਤੇ ਮੈਨੂੰ ਵੋਟਾਂ ਪਾ ਕੇ
ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ MP ਸੀਟ ਦੇ ਉਮੀਦਵਾਰ ਨੇ ਕਿਹਾ ਕਿ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਅਨੇਕਾਂ ਇਹੋ ਜਿਹੇ ਕੰਮ ਕੀਤੇ ਹਨ, ਜਿਹੜੇ ਕਿ ਪਿਛਲੀਆਂ 75 ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਪਾਈਆਂ। ਇਸ ਮੌਕੇ MLA ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਆਮ ਆਦਮੀ ਪਾਰਟੀ ਹਲਕਾ ਦੱਖਣੀ ਦੇ ਦਰਜਾ ਬਦਰਜਾ ਅਹੁਦੇਦਾਰਾਂ ਤੇ ਵਰਕਰਾਂ ਨੇ MP ਸੀਟ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵਿਸ਼ਵਾਸ ਦਿਵਾਇਆ ਕਿ MP ਚੋਣਾਂ ਦੇ ਵਿੱਚ ਸਾਰੇ ਹੀ ਰਲ ਕੇ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ MP ਸੀਟ ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਆਮ ਆਦਮੀ ਪਾਰਟੀ ਹਲਕਾ ਦੱਖਣੀ ਦੇ ਦਰਜਾ ਬਦਰਜਾ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੀ ਜਿੱਤ ਦੀ ਕਾਮਨਾ ਕੀਤੀ ਗਈ। ਹਾਂਜੀ ਡਿਪਟੀ ਸਾਹਿਬ, ਕੀ ਕਹਿਣਾ ਚਾਹੋਗੇ? ਹਲਕਾ ਦੱਖਣੀ ਦੇ ਵਿੱਚ MP ਚੋਣਾਂ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਜਿਹੜੀ ਹੈ ਸੁਲਤਾਨਵਿੰਡ ਪਿੰਡ ਰੈਂਬੋ ਰਿਜ਼ੋਰਟ ਦੇ ਵਿੱਚ ਕੀਤੀ ਗਈ ਹੈ।
ਪਹਿਲਾਂ ਤੇ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਜੀ, ਤੁਸੀਂ ਸਾਡੇ ਕੋਲ ਆਏ ਜੇ। ਮੀਟਿੰਗ ਹੋਈ ਆ, ਜਿਹੜੇ ਸਾਡੇ ਲੋਕ ਸਭਾ ਦੇ ਮੈਂਬਰ ਜਿਹੜੇ ਧਾਲੀਵਾਲ ਸਾਹਿਬ ਆਏ, ਹਾਂਜੀ, ਇਹਦੇ ਵਿੱਚ ਤੁਸੀਂ ਪ੍ਰੈਸ ਨੇ ਵੀ ਵੇਖਿਆ ਤੇ ਸਾਰੇ ਲੋਕਾਂ ਨੇ ਵੇਖਿਆ ਵੀ ਕਾਫੀ ਤਾਦਾਦ ਦੇ ਵਿੱਚ 100 ਤੋਂ ਲੋਕ ਜਿਹੜੇ ਸੀ ਉੱਥੇ ਜਿਹੜੇ ਇਕੱਠੇ ਹੋਏ ਸੀ ਤੇ ਇਹ ਸ਼ੁਰੂਆਤ ਹੋਈ ਆ ਵੀ ਵਾਕਈ ਨਾ ਅਸੀਂ ਜਿਹੜੀ ਆ ਉੱਥੇ ਇਲੈਕਸ਼ਨ ਜਿਹੜੀ ਆ ਜਿੱਤ ਰਹੇ ਹਾਂ। ਨਿਸ਼ਾਨੀ ਹੈ। ਸਾਹਿਬ ਨੇ ਕਿਹਾ ਵਾ ਵੀ ਜੇ ਕੰਮ ਦੇ ਆਧਾਰ ਤੇ ਅਸੀਂ ਲੋਕਾਂ ਕੋਲ ਵੋਟਾਂ ਮੰਗਾਂਗੇ ਤੇ ਸਾਨੂੰ ਜਿਹੜੀ ਆ ਵਾ ਲੋਕਾਂ ਨੂੰ ਚਾਹੀਦਾ ਵਾ ਵੀ ਸਾਨੂੰ ਜਿਹੜੀਆਂ ਐਤਕਾਂ ਜਿਹੜੀਆਂ ਵਾ ਇਹ 13-13 ਸੀਟਾਂ ਹੀ ਜਿਹੜੀਆਂ ਨਾ ਕੰਮਾਂ ਦੇ ਆਧਾਰ ਦੇ ਉੱਤੇ ਇਹ ਮੈਨੂੰ ਖਿਆਲ ਹੈ ਵੀ ਲੋਕ ਜਿਹੜੇ ਆ ਉਹ 13-13 ਸੀਟਾਂ ਲੈ ਕੇ ਜਾਣਗੇ। ਹਲਕਾ ਦੱਖਣੀ ਆ, ਉਹ ਜੋ ਤੁਸੀਂ ਮੇਰੀ ਗੱਲ ਨੂੰ ਅੱਜ ਹੀ ਨੋਟ ਕਰ ਲਿਓ, ਕੱਲ੍ਹ ਵੀ ਨੋਟ ਕਰ ਲਿਓ, ਵੇਖ ਲਿਓ, ਵਾਕਿਆ ਡਿਪਟੀ ਸਾਹਿਬ ਨੇ ਕਿਹਾ ਸੀਗਾ 70,000 ਦੀ ਲੀਡ ਲਾਂਗੇ।
ਹਾਂਜੀ ਭੁਪਿੰਦਰ ਸਿੰਘ ਰਾਜੂ ਜੀ, ਕੀ ਕਹਿਣਾ ਚਾਹੋਗੇ? ਹਲਕਾ ਦੱਖਣੀ ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ MP ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਹਲਕਾ ਦੱਖਣੀ ਦੇ ਸੁਲਤਾਨਵਿੰਡ ਪਿੰਡ ਦੇ ਵਿੱਚ ਇੱਕ ਵੱਡੀ ਮੀਟਿੰਗ ਜਿਹੜੀ ਹੈ ਵਰਕਰਾਂ ਦੇ ਨਾਲ ਕੀਤੀ ਗਈ, ਜਿਸ ਵਿੱਚ ਧਾਲੀਵਾਲ ਸਾਹਿਬ ਵੀ ਪਹੁੰਚੇ ਨੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਦੱਖਣੀ ਹਲਕੇ ਸੁਲਤਾਨਵਿੰਡ ਪਿੰਡ ਦੇ ਵਿੱਚ ਇੱਕ ਚੋਣਾਂ ਦੇ ਮੱਦੇਨਜ਼ਰ ਇੱਕ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੇ ਵਿੱਚ ਜੋ ਇੱਕ ਹੈ ਤੇ ਛੋਟੀ ਜਿਹੀ ਮੀਟਿੰਗ ਸੀਗੀ, ਪਰ ਉਹ ਬੜਾ ਵੱਡਾ ਵਿਸ਼ਾਲ ਰੈਲੀ ਦਾ ਰੂਪ ਧਾਰ ਗਈ। ਇਹ ਸਾਰਾ ਹੀ ਇੰਨਾ ਪ੍ਰੇਮ ਪਿਆਰ ਜੋ ਸੀਗਾ, ਇਹ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਜੋ ਸਾਡੇ ਦੱਖਣੀ ਹਲਕੇ ਦੇ MLA, Navpreet Singh ji, Navneet Singh ji ਅਤੇ ਸਾਡੇ ਦਫ਼ਤਰ ਦੇ ਸਕੱਤਰ ਡਿਪਟੀ ਸਾਹਿਬ ਅਸ਼ੋਕ ਕੁਮਾਰ ਜੀ ਡਿਪਟੀ ਸਾਹਿਬ ਅਤੇ ਦਰਜਾ ਬਦਰਜਾ ਜਿੰਨੇ ਵੀ ਵਲੰਟੀਅਰ, ਜਿੰਨੇ ਵੀ ਸੇਵਾਦਾਰ ਇਸ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਨੇ, ਤਨਦੇਹੀ ਨਾਲ ਸੇਵਾ ਕਰ ਰਹੇ ਨੇ, ਹਰ ਇੱਕ ਦੇ ਨਾਲ ਉਹਨਾਂ ਨੇ ਇਲਾਕਾ ਨਿਵਾਸੀਆਂ ਦੇ ਨਾਲ ਪ੍ਰੇਮ ਪਿਆਰ ਇੱਕ ਕੰਮਾਂ ਦੇ ਕਰਕੇ ਜੋ ਡਾਕਟਰ ਸਾਹਿਬ ਨੇ ਇਸ ਇਲਾਕੇ ਦੇ ਵਿੱਚ ਜਿੰਨੇ ਕੰਮ ਕਰਾਏ ਨੇ, ਇਹ ਉਹਨਾਂ ਦੇ ਬਦੌਲਤ ਜੋ ਇੱਕ ਛੋਟੀ ਜਿਹੀ ਮੀਟਿੰਗ ਸੀਗੀ, ਉਹ ਇੱਕ ਬਹੁਤ ਵੱਡੇ ਵਿਸ਼ਾਲ ਰੂਪ ਧਾਰ ਗਈ ਰੈਲੀ ਦਾ। ਉਹ ਇਸ ਕਾਰਨ ਇੱਕ ਇਹਨਾਂ ਦਾ ਤੇ ਪ੍ਰੇਮ ਪਿਆਰ ਡਾਕਟਰ ਸਾਹਿਬ ਦੇ, ਸਾਡੇ MLA ਸਾਹਿਬ ਦਾ ਤੇ ਹੈ ਹੀ ਸੀਗਾ। ਜ਼ਿਆਦਾਤਰ ਜੋ ਸਾਡੇ ਕੁਲਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੂੰ MP ਦੀ ਇਸ ਵੇਲੇ ਸੀਟ ਮਿਲੀ ਆ, ਉਹਨਾਂ ਦੀ ਇੱਕ ਸ਼ਖਸੀਅਤ ਨੂੰ, ਇੱਕ ਉਹਨਾਂ ਦੇ ਚੰਗੇ ਸੁਭਾਅ ਨੂੰ, ਇੱਕ ਉਹਨਾਂ ਦੇ ਕੰਮਾਂ ਨੂੰ ਵੇਖ ਕੇ ਜੋ ਇਹ ਵਿਸ਼ਾਲ ਇਕੱਠ ਹੋਇਆ ਵਾ, ਇਸ ਇਕੱਠ ਤੋਂ ਇਹ ਪਤਾ ਲੱਗਦਾ ਆ ਕਿ ਆਉਣ ਵਾਲੀ ਇਸ ਇਲੈਕਸ਼ਨ ਤੇ ਕੁਲਦੀਪ ਸਿੰਘ ਜੀ ਧਾਲੀਵਾਲ, ਜੋ ਸਾਰਾ ਸਾਡੇ MLA ਸਾਹਿਬ, ਜੋ ਵਲੰਟੀਅਰਾਂ ਦਾ ਦਰਜਾ ਬਦਰਜਾ ਹਰ ਇੱਕ ਮੈਂਬਰ ਦਾ ਸਾਰੀ ਪਬਲਿਕ ਦੇ ਨਾਲ ਪ੍ਰੇਮ ਪਿਆਰ ਤੇ ਉਹਨਾਂ ਦੇ ਜਿਹੜੇ ਕਰਵਾਏ ਹੋਏ ਕੰਮਾਂ ਨੂੰ ਵੇਖ ਕੇ ਇਹ ਪਬਲਿਕ ਵੱਧ ਤੋਂ ਵੱਧ ਜੋ ਹੈ ਧਾਲੀਵਾਲ ਸਾਹਿਬ ਨੂੰ ਵੋਟਾਂ ਪਾ ਕੇ ਵੱਡੀ ਲੀਡ ਦੇ ਨਾਲ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਇਹ ਵਾਲੀ ਸੀਟ ਪਾਉਣਗੇ।